ਫਿਰ ਤੁਸੀਂ ਵਿੱਚ ਵਿਚਾਲੇ ਕਾਹਤੋਂ ਨਹੀਂ ਬੈਠੇ ਉੱਥੇ?
ਉੱਥੇ ਸਾਨੂੰ ਵਿੱਚ ਅੰਦਰ ਵੜਨ ਨਹੀਂ ਦਿੱਤਾ ਹੈਗਾ।
ਕਿਉਂ?
ਕਹਿੰਦੇ ਸਾਡੇ ਅੱਡੇ ਪੱਕੇ ਆ, ਅਸੀਂ ਲੇਟ ਹੋ ਗਏ ਜਾਂ ਸਾਡਾ ਮਾਲ ਵੱਢਿਆ ਜਾਊਗਾ ਜਾਂ ਅਸੀਂ ਮੰਡੀ ਦੇ ਵਿੱਚ ਪਹੁੰਚ ਸਕਦੇ, ਉਹਦੇ ਪਹਿਲਾਂ ਤਾਂ ਅਸੀਂ ਪਹੁੰਚ ਨਹੀਂ ਸਕਦੇ।
ਹੂੰ ਹੂੰ ਹੂੰ
ਇਹਨਾਂ ਦਾ ਮੁੱਲ ਲਿਆਉਣਾ ਜਦੋਂ ਠਾਹ ਤੇ ਟੈਪੂ ਦੇ ਨਾ ਵਿੱਚ। ਸਾਨੂੰ ਪਹਿਲਾਂ ਮਾਰਕੀਟ ਕਮੇਟੀ ਦਾ ਟਰੈਕਟਰ ਜਾਏਗਾ ਤਾਂ ਲੈਣ, ਖੇਤਾਂ ਦੇ ਵਿੱਚ ਦੇ ਮਾਲ ਲਿਆ ਕਰਦਾ ਚੱਕ ਕੇ, ਉਰੇ ਲਿਆਣ ਕੇ ਸਾਨੂੰ ਕਾਊਂਟਰ ਦਿੰਦੇ, ਟੇਬਲ ਦਿੰਦੇ ਤੇ ਸਾਨੂੰ ਬੈਠਣ ਨੂੰ ਜਗ੍ਹਾ ਦਿੰਦੇ ਤੇ ਉਰੇ ਕੋਈ ਬਈਆ ਦਿੰਦਾ ਹੁੰਦਾ, ਸਿਰਫ ਜ਼ਿਮੀਂਦਾਰੇ ਹੁੰਦੇ।
ਅੱਛਾ। ਹੂੰ ਹੂੰ ਹੂੰ
ਜਿੰਨੇ ਸੈਕਟਰਾਂ ਵਾਲੇ ਮਾਲ ਤੇ ਸਾਡੇ ਜ਼ਿਮੀਂਦਾਰਾਂ ਦੇ ਮਾਲ ਲੈ ਕੇ ਜਾਂਦੇ ਸੀ।
ਹੂੰ ਫਿਰ ਇਹ ਕਿਵੇਂ ਪੱਕੇ ਹੋ ਗਏ ਜਿਹੜੇ ਹੁਣ ਬੈਠੇ ਨੇ?
ਇਹ ਹੌਲੀ ਹੌਲੀ ਆਪਣੇ ਗਾਂ ਦੇ ਗਾਂ ਰਿਸ਼ਤੇਦਾਰਾਂ ਨੂੰ ਲਿਆ, ਗਾਂ ਗਾਂ ਪੱਕੇ ਹੋਈ ਜਾਂਦੇ। ਹੁਣ ਇਹਨਾਂ ਨੇ ਆਪਣਾ ਮੰਡੀ ਤੋਂ ਆ ਰਿਹਾ, ਇਹ ਦੈੜ ਦੈੜ ਵੇਚ ਰਹੇ ਜ਼ਿਮੀਂਦਾਰ ਨੂੰ, ਕਹਿੰਦੇ ਬਈ ਥੋੜ੍ਹਾ ਬਹੁਤਾ ਜਗ੍ਹਾ ਹੀ ਨਹੀਂ ਉਰੇ।
ਮਾਹੌਲ ਬਣਿਆ ਵਾ। ਹੂੰ ਸੋ ਜ਼ਿਮੀਦਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਆਖਿਰ ਜਿਹੜੀ ਮੰਡੀਆਂ ਦੇ ਵਿੱਚ ਸਬਜ਼ੀ ਵਿਕਦੀ ਹੈ ਜਾਂ ਗੋਭੀ ਵਿਕਦੀ ਹੈ ਜਾਂ ਹੋਰ ਸਬਜ਼ੀਆਂ ਨੇ, ਵੀ ਕਿੰਨੇ ਕਿਹੜੇ ਭਾਅ ਨਾਲ ਜਾਂਦੀ ਤੇ ਇੱਥੇ ਜਿਹੜੀ ਮੰਡੀਆਂ ਦੇ ਵਿੱਚ ਜਿਹੜੀ ਆਮ ਲੋਕ ਜਿਹੜੇ ਲੈ ਕੇ ਜਾਂਦੇ ਨੇ ਕਿੰਨੇ ਭਾਅ ਨਾਲ ਪੈਂਦੀ। ਬਾਪੂ ਜੀ, ਗੋਭੀ ਲੈ ਕੇ ਤੁਸੀਂ ਬੈਠੇ ਹੋ ਨਾ ਅੱਜ, ਜੇਕਰ ਮੰਡੀਆਂ ਦੀ ਗੱਲ ਕੀਤੀ ਹੈ, ਮੰਡੀ ਦੇ ਵਿੱਚ ਕੀ ਰੇਟ ਆ ਤੇ ਇੱਥੇ ਕੀ ਰੇਟ ਆ?
ਇੱਥੇ ਜੀ ਪਰਚੂਨ 'ਚ ਵਿਕਦੀ ਹੈ ਜੀ 10 ਰੁਪਏ ਕਿੱਲੋ, ਉੱਥੇ ਵਿਕਦੀ ਹੈ 5 ਰੁਪਏ ਕਿੱਲੋ।
ਅੱਛਾ।
ਹਾਂ, ਸਾਨੂੰ 5 ਰੁਪਏ ਕਿੱਲੋ ਦਾ ਫਾਇਦਾ ਹੋ ਜਾਂਦਾ ਉਰੇ।
ਹੂੰ
ਉਰੇ 1000 ਰੁਪਏ ਸਾਡੀ ਕੁਆਂਟਲ ਵਿਕ ਜਾਂਦੀ, ਉੱਥੇ 500 ਰੁਪਏ ਕੁਆਂਟਲ ਵਿਕਦੀ ਹੈ।
ਬਾਪੂ ਤੁਸੀਂ ਵੀ ਉੱਥੇ ਹੀ ਵੇਚਦੇ ਕਰੋ ਫਿਰ।
ਉੱਥੇ ਸਾਨੂੰ ਆਏ ਅਸੀਂ ਵਿਹਲੇ ਹੁੰਦੇ, ਥੋੜ੍ਹਾ ਜਿਹਾ ਟਾਈਮ ਹੁੰਦਾ ਸਾਡੇ, ਅਸੀਂ ਉਰੇ ਆ ਜਾਂਦੇ ਹਾਂ ਜੀ ਤੁਹਾਡੇ ਕੋਲ, ਵੀ ਚੱਲ ਉਰੇ ਵੇਚ ਜਾਂਦੇ ਟਾਈਮ ਗੱਲ।
ਹੂੰ ਹੂੰ
ਥੋੜ੍ਹਾ ਮਾਲ ਹੁੰਦਾ ਜਾਂ ਬਹੁਤਾ ਹੁੰਦਾ, ਫਿਰ ਉੱਥੇ ਮੰਡੀ ਮੰਡੀ ਵੇਚ ਦਿੰਦੇ।
ਹੂੰ
ਚਲੋ ਜਿਹੜੇ ਸਾਡੇ ਆਪਣੇ ਭਾਈ ਹੈ, ਉਹ ਸਾਤੇ ਥੋੜ੍ਹੀ ਸਾਥੀ ਕਰਕੇ ਲੈ ਜਾਂਦੇ ਆ, ਉਹਨਾਂ ਨੂੰ ਫਾਇਦਾ ਹੋ ਜਾਂਦਾ, ਤਾਜ਼ੀ ਮਿਲ ਜਾਂਦੀ ਉਹਨਾਂ ਨੂੰ।
ਹੂੰ ਹੂੰ ਹੂੰ
ਤਾਜ਼ੀ ਕਰਕੇ ਸਾਡੀ ਟਰਾਲੀ 'ਤੇ ਆ ਜਾਂਦੇ, ਅਗਲਾ ਕਹਿੰਦਾ ਵੀ ਆ ਜਾਓ ਜੀ, ਇਹ ਲੋਕਲ ਜ਼ਿਮੀਂਦਾਰ ਹੈ।
ਹੂੰ ਲੋਕਲ ਜ਼ਿਮੀਦਾਰ ਹੈ, ਸਹੀ ਗੱਲ ਹੈ।
ਹਾਂ, ਲੋਕਲ ਜ਼ਿਮੀਂਦਾਰ ਚੰਡੀਗੜ੍ਹ ਤੇ ਲੋਕਲ ਜ਼ਿਮੀਂਦਾਰ ਹੈ, ਅਸੀਂ ਨੇੜੇ ਜ਼ਮੀਨ ਹੈ ਸਾਡੀ, ਅਸੀਂ ਆ ਕੇ ਥੋੜ੍ਹਾ ਬਹੁਤਾ ਲੋਕਾਂ ਦੀ ਘੱਟ ਉਹਨਾਂ ਦਾ ਕਰ ਜਾਂਦੇ, ਮਨ ਨੂੰ ਉਹਨਾਂ ਨੂੰ ਸ਼ਾਂਤੀ ਹੋ ਜਾਂਦੀ ਹੈ ਵੀ ਸਾਡਾ ਮਾਲ ਸਾਨੂੰ ਤਾਜ਼ਾ ਮਿਲ ਜਾਂਦਾ।
ਹੂੰ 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 ਬਾਪੂ ਜੀ, ਫਿਰ ਤੁਸੀਂ ਫਾਇਦਾ ਕਿੰਨਾ ਕੁ ਹੁੰਦਾ? ਕਿਉਂਕਿ ਇੱਕ ਪਾਸੇ ਤਾਂ ਜ਼ਿਮੀਦਾਰ ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਮੰਡੀਆਂ ਦੇ ਵਿੱਚ ਵੇਚਦੇ ਨੇ ਜਾ ਕੇ। ਤੁਸੀਂ ਦੇਖੋ ਇੱਕ ਦੋ ਜਣੇ ਬੈਠੇ ਮੈਨੂੰ ਲੱਗਦਾ ਉਰੇ ਜ਼ਿਆਦਾਤਰ।
ਮੰਡੀਆਂ, ਹਾਂ ਸਾਡੀ ਮੰਡੀ
ਕਾਰਨ ਕੀ ਸਮਝਦੇ ਹੋ ਵੀ ਕਿਉਂ ਨਹੀਂ ਆ ਰਹੇ ਜ਼ਿਮੀਦਾਰ?
ਜ਼ਿਮੀਂਦਾਰ ਜੀ ਸਵੇਰੇ ਪਾ ਕੇ ਚਲੇ ਜਾਂਦੇ ਆ, ਸਵੇਰੇ ਤੜਕੇ ਪਾ ਕੇ ਚਲੇ ਜਾਂਦੇ ਆ ਜੀ।
ਹੂੰ ਹੂੰ
ਅਸੀਂ ਤਕਰੀਬਨ 7 ਵਜੇ ਤੋਂ ਲੈ ਕੇ 11 ਕੁ ਵਜੇ ਤਾਈਂ, ਜਿਹੜਾ ਸਾਡਾ ਪਤਾ ਸਾਡਾ ਕੋਲ ਮਾਲ ਬਚ ਜਾਂਦਾ, ਫਿਰ ਅਸੀਂ ਬੈਠ ਕੇ ਵੇਚ ਲੈਂਦੇ ਹਾਂ।
ਹੂੰ ਹੂੰ ਫਿਰ ਤੁਸੀਂ ਵਿੱਚ ਵਿਚਾਲੇ ਕਾਹਤੋਂ ਨਹੀਂ ਬੈਠੇ ਉੱਥੇ?
ਹਾਂ, ਉੱਥੇ ਸਾਨੂੰ ਵਿੱਚ ਅੰਦਰ ਵੜਨ ਨਹੀਂ ਦਿੱਤਾ ਹੈਗਾ।
ਕਿਉਂ?
ਕਹਿੰਦੇ ਸਾਡੇ ਅੱਡੇ ਪੱਕੇ ਆ।
ਕਿਹਨਾਂ ਦੇ ਅੱਡੇ ਪੱਕੇ ਆ?
ਇਹ ਜਿਹੜੇ ਬੜੀ ਵਾਲੇ ਆ, ਕਹਿੰਦੇ ਵੀ ਸਾਡੇ ਅੱਡੇ ਪੱਕੇ ਨੇ।
ਨਾਲੇ ਕਹਿੰਦੇ ਪਰਚੀ ਕੱਟ ਹੁੰਦੀ ਅੰਦਰ।
ਪਰਚੀ ਕਹਿੰਦੇ, ਅਸੀਂ ਤਾਂ ਕਹਿੰਦੇ ਪਰਚੀ ਹੁਣ ਆਊਗਾ ਕਮੇਟੀ ਵਾਲਾ ਕੱਟ ਜੂਗਾ ਪਰਚੀ।
ਹੂੰ
ਉਹਨਾਂ ਨੂੰ ਕਿਹਾ ਤਾਂ ਹੁਣ ਟਾਈਮ ਗੱਲ ਆਇਆ ਹੀ ਨਹੀਂ, ਅਜੇ ਪਹੁੰਚੇ ਹੀ ਨਹੀਂ ਉਰੇ।
ਅੱਛਾ।
ਹਾਂ, ਜਦ ਆਉਂਗੇ, ਜਦੋਂ ਆਉਣਗੇ ਪਰਚੀ ਕੱਟ ਦੇਣਗੇ।
ਨਹੀਂ
5 4 ਵਜੇ ਆਉਣਗੇ।
ਮਤਲਬ ਪੱਡੇ ਕਿਵੇਂ ਜਗ੍ਹਾ ਲਈ ਵੀ ਇਹਨਾਂ ਨੇ
ਜਗ੍ਹਾ ਲਈ ਵੀ ਨਹੀਂ ਪਤਾ ਇਹਨਾਂ ਦੇ, ਅੱਜ ਸੈਕਟਰ ਮੋਰੇ ਆ, ਕੱਲ੍ਹ ਉੱਤੇ ਆ, ਪਰਸੋਂ ਨੂੰ ਹੋਰ ਸੈਕਟਰ, ਰੋਜ਼ ਬਦਲ ਕੇ ਲੱਗਦੀ ਹੈ।
ਹੂੰ ਕਿੰਨੀਆਂ ਕਿੰਨੀਆਂ ਮੰਡੀਆਂ ਨੇ ਜੇ ਆਪਾਂ ਪੰਜਾਬ ਦੀ?
ਹਰ ਰੋਜ਼ ਤਾਂ ਦੋ ਮੰਡੀਆਂ, ਹਰ ਇੱਕ ਮੰਡੀ ਲੱਗਦੀ ਚੰਡੀਗੜ੍ਹ, ਇੱਕ ਲੱਗਦੀ ਹੈ ਪੰਜਾਬ 'ਚ।
ਹੂੰ ਅੱਛਾ, ਪੰਜਾਬ 'ਚ ਕਿੱਥੇ ਲੱਗਦੀ ਹੈ?
ਹਾਂ, ਮੋਹਾਲੀ।
ਮੋਹਾਲੀ ਲੱਗਦੀ ਹੈ। ਠੀਕ ਹੈ, ਦੋ ਮੰਡੀਆਂ ਨੇ ਇਹ।
ਹਾਂ, ਰੋਜ਼ ਬਦਲ ਕੇ। ਹਾਂਜੀ,
ਫਿਰ ਜਗ੍ਹਾ ਤੁਹਾਨੂੰ ਕਿਤਨੀ ਮਿਲ ਰਹੀ ਹੈ?
ਜਗ੍ਹਾ 'ਤੇ ਜਦ ਆਏ, ਜਿੱਥੇ ਜਗ੍ਹਾ ਹੁੰਦੀ ਵਿਹਲੀ ਤਾਂ ਮਿਲ ਜਾਂਦੀ, ਨਹੀਂ ਮਿਲ ਜਾਂਦੀ ਬਾਹਰ ਬਹਿ ਜਾਂਦੇ ਆ।
ਹੂੰ
ਸਾਨੂੰ ਉਰੇ ਕੋ ਬੈਠਣ ਨਹੀਂ ਦਿੰਦੇ।
ਨਹੀਂ, ਇਹਨਾਂ ਦਾ ਕੀ ਰੌਲਾ ਫਿਰ? ਇਹ ਕਿਉਂ ਨਹੀਂ ਬੈਠਣ ਦਿੰਦੇ ਤੁਹਾਨੂੰ?
ਇਹ ਕਹਿੰਦੇ ਅਸੀਂ ਰੋਜ਼ ਪੱਕੇ ਵੇਚਦੇ ਹਾਂ, ਤੁਸੀਂ ਕਦੇ ਕਦੇ ਆਉਂਦੇ।
ਅੱਛਾ, ਇਹ ਵੀ ਰੌਲਾ ਹੁੰਦਾ ਹੈ।
ਹਾਂ, ਕਹਿੰਦੇ ਤੁਸੀਂ ਰੋਜ਼ ਆਉਂਦੇ, ਸਾਡੇ ਰੋਜ਼ ਡਿਟੇਲ ਮਾਲ ਵੇਚਦੇ ਹਾਂ, ਅਸੀਂ ਰੋਜ਼ ਮੰਡੀ ਤੋਂ ਖਰੀਦ ਕੇ ਲਿਆਣ ਕੇ ਵੇਚਦੇ ਹਾਂ।
ਹੂੰ। ਅੱਛਾ, ਤਾਂ ਵੀ ਅੰਦਰ ਬੈਠਣ ਨਹੀਂ ਦਿੰਦੇ ਤੁਹਾਨੂੰ ਹਿਸਾਬ ਨਾਲ ਹੈ।
ਹਾਂ, ਕਹਿੰਦੇ ਵੀ ਸਾਡੇ ਪੱਕੇ ਆ, ਅਸੀਂ ਪੱਕੀਆਂ ਦੁਕਾਨਾਂ ਵਾਲੇ ਆ।
ਅੱਛਾ, ਪੱਕੀ ਦੁਕਾਨਾਂ ਹੈ।
ਹਾਂ, ਕਹਿੰਦੇ ਪੱਕੀਆਂ ਨਹੀਂ ਹੈਗੀਆਂ।
ਹੂੰ।
ਜਦੋਂ ਸਾਨੂੰ ਇਹ ਸਾਡੀ ਬੜੇ ਬੰਦਿਆਂ ਨਾਲ ਗੱਲ ਆ, ਸਾਨੂੰ ਇਹਨਾਂ ਦਾ ਪ੍ਰਧਾਨ ਇੱਕ ਹੁੰਦਾ, ਇਹਨਾਂ ਨੇ ਆਪਣੀ ਗੱਲਬਾਤ ਕਰੀ ਵੀ ਹੁੰਦੀ ਹੈ।
ਹੂੰ। ਹੂੰ। ਅੱਛਾ, ਪ੍ਰਧਾਨਾਂ ਨਾਲ ਗੱਲਬਾਤ ਚੱਲਦੀ ਹੁੰਦੀ ਹੈ, ਪੱਕੇ ਅੱਡੇ ਇਹਨਾਂ ਨੇ ਬਣਾਏ ਹੁੰਦੇ ਆ।
ਹਾਂ ਹਾਂ, ਪੱਕੇ ਬਣਾਏ ਹੋਏ ਆ।
ਅੱਛਾ, ਇਹ ਚੀਜ਼ਾਂ ਹੈ।
ਹਾਂਜੀ।
ਠੀਕ ਹੈ। ਪ੍ਰਧਾਨ ਪਤਾ ਨਾ ਕੌਣ ਕੌਣ ਹੈ?
ਪ੍ਰਧਾਨ ਜੀ ਹੁਣ ਘੰਟੇ ਕਦੇ ਆ ਜਾਊਗਾ, ਤੁਹਾਡੀ ਗੱਲ ਕਰਾ ਦਿੰਦੇ ਅਸੀਂ।
ਹੂੰ।
ਹਾਂ,
ਨਹੀਂ, ਤੁਸੀਂ ਪਰਚੀ ਕਟਾਉਂਦੇ ਹੋ, ਤੁਸੀਂ ਪਰਚੀ ਦਾ ਤਾਂ ਨਹੀਂ ਰੌਲਾ ਕੋਈ?
ਪਰਚੀ ਕਟਾਉਂਦੇ ਆ, ਪਰਚੀ ਕਟਾਉਂਦੇ, ਕਮੇਟੀ ਦੇ ਕਮਾਉਂਦੇ, ਮਾਰਕੀਟ ਕਮੇਟੀ ਵਾਲੇ।
ਨਹੀਂ, ਜੇ ਪਰਚੀ ਕੱਟਦੀ ਫਿਰ ਤਾਂ ਤੁਸੀਂ ਅੰਦਰ ਆਰਾਮ ਨਾਲ ਬੈਠ ਸਕਦੇ ਆ।
ਉਹ ਕਹਿੰਦੇ ਵੀ ਤੁਸੀਂ ਸਾਡੇ ਪਹਿਲਾਂ ਦੇ ਅਸੀਂ ਪੱਕੇ ਬੈਠੇ ਹਾਂ ਗਲੀਆਂ 'ਚ।
ਅੱਛਾ, ਇਹ ਕਹਿੰਦੇ ਪਹਿਲਾਂ ਦੇ ਬੈਠੇ ਪੱਕੇ ਸੀ ਹੈਂ।
ਹਾਂ, ਅਸੀਂ ਕਦੇ ਕਦੇ ਆਉਂਦੇ ਜਾਂ ਸਾਡਾ ਮਾਲ ਤਿਆਰ ਹੋਣਾ ਜਿਹਦੇ ਆਉਣਾ, ਇਹਨਾਂ ਦਾ ਰੋਜ਼ ਮੁੱਲ ਲਿਆਉਣਾ,
ਠੀਕ ਆ, ਓਕੇ। ਹੂੰ। ਹੂੰ।
ਇਹਨਾਂ ਦਾ ਰੋਜ਼ ਮੁੱਲ ਲਿਆਉਣਾ। ਅਸੀਂ ਜਾਂ ਸਾਡਾ ਤਾਂ ਖੱਤੇ 'ਚ ਤਿਆਰ ਹੋਊਗਾ, ਅਸੀਂ ਮੁੱਲ ਤਾਂ ਲਿਆਉਂਦੇ ਨਹੀਂ, ਅਸੀਂ ਤਾਂ ਆਪਣਾ ਤਿਆਰ ਕਰਕੇ ਵੇਚਦੇ ਹਾਂ।
ਹੂੰ। ਬਿਲਕੁਲ।
ਅਸੀਂ ਤਾਂ ਆਪਣਾ ਜਾਂ ਸਾਡਾ ਘਰ ਤਿਆਰ ਹੋ ਗਿਆ, ਅਸੀਂ ਲੇਟ ਹੋ ਗਏ ਜਾਂ ਸਾਡਾ ਮਾਲ ਵੱਢਿਆ ਜਾਊਗਾ, ਜਾਂ ਅਸੀਂ ਮੰਡੀ ਦੇ ਵਿੱਚ ਪਹੁੰਚ ਸਕਦੇ ਹਾਂ।
ਹੂੰ। ਹੂੰ। ਹੂੰ।
ਉਹਦੇ ਪਹਿਲਾਂ ਤਾਂ ਅਸੀਂ ਪਹੁੰਚ ਨਹੀਂ ਸਕਦੇ।
ਹੂੰ।
ਇਹਨਾਂ ਦਾ ਮੁੱਲ ਲਿਆਉਣਾ ਜਦੋਂ ਠਾਹ ਤੇ ਟੈਂਪੂ ਫਿਰ ਦੇਣਾ ਵਿੱਚ ਮੰਡੀ ਦੇ, ਇਹਨਾਂ ਦਾ ਕੋਈ ਟਾਈਮ ਨਹੀਂ ਲੱਗਦਾ।
ਸਹੀ ਗੱਲ ਆ। ਹੂੰ। ਫਿਰ ਵੱਡੀ ਨਲਾਇਕੀ ਕਿਹਦੀ ਸਮਾਂ ਦੇ ਉੱਥੇ ਫਿਰ ਹੁਣ?
ਦੇਖੋ ਜੀ, ਸਾਨੂੰ ਤਾਂ ਸਾਡੇ ਇੱਕ ਵਾਰ ਤਾਂ ਲਾਈਨ ਲੱਗਣੀ ਚਾਹੀਦੀ ਹੈ ਵੀ ਇੱਕ ਵਾਰ ਤਾਂ ਭਾਈ ਇੱਧਰ ਤੁਸੀਂ ਬੈਠਣਾ, ਇੱਧਰ ਇਹ ਬੈਠਣਗੇ, ਇਹ ਗੱਲ।
ਨਲਾਇਕੀ ਕਿਹਦੀ ਇੱਥੇ ਫਿਰ ਹੁਣ? ਹੂੰ। ਫਿਰ ਇੱਦਾਂ ਕਿਉਂ ਨਹੀਂ ਹੋ ਰਿਹਾ ਫਿਰ ਇਹ ਚੀਜ਼ਾਂ ਦੇ?
ਉਹ ਕੋਈ ਹੁਣ ਕਮੇਟੀ ਵਾਲਿਆਂ ਨੂੰ ਕਰਨਾ ਚਾਹੀਦਾ ਜੀ, ਸਾਨੂੰ ਤਾਂ ਕੋਈ ਵਿੱਚ ਪਤਾ ਨਹੀਂ ਹੈ।
ਨਹੀਂ, ਇਹ ਪੰਜਾਬ ਦੀ ਹੱਦ ਹੈ ਕਿ ਚੰਡੀਗੜ੍ਹ ਦੀ ਹੱਦ ਹੈ ਇਹ?
ਹਾਂ, ਚੰਡੀਗੜ੍ਹ ਦੀ ਹੱਦ ਹੈ ਜੀ ਉਹ।
ਚੰਡੀਗੜ੍ਹ ਦੇ ਵਿੱਚ ਹੈ ਇਹ।
ਹਾਂਜੀ, ਇਹ ਚੰਡੀਗੜ੍ਹ ਦੀ ਮੰਡੀ ਹੈ।
ਨਹੀਂ, ਜਿਹੜਾ ਮੰਡੀ ਜੇਕਰ ਗੱਲ ਕੀਤੀ ਜਾਵੇ, ਪੰਜਾਬ mandi bord ਦੀ ਗੱਲ ਕਰੀ ਜਾਵੇ ਤਾਂ ਉਹਦੇ ਅੰਡਰ ਸਾਰਾ ਇਹ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਉਸ ਮੰਡੀ ਉਸੀ ਨੇ ਲਵਾਈਆਂ ਇਹ, ਖਰੜ ਦੀ ਮੰਡੀ ਮਾਰਕੀਟ ਕਮੇਟੀ ਨੇ ਮੰਡੀਆਂ ਲਵਾਈਆਂ ਇਹ।
ਹੂੰ।
ਜਦ ਚੱਲਦੇ ਹੋਏ ਅਸੀਂ, ਜਦ ਉਰੇ ਕੋਈ ਵੀ ਹੁੰਦਾ ਆਉਂਦਾ ਜਾਂ ਅਸੀਂ ਆਪ ਮਾਲਕ ਖਰੀਦਦੇ ਦਾ ਆਪ ਲੈ ਕੇ ਆਉਂਦੇ ਤੇ ਸਾਨੂੰ ਟਰੈਕਟਰ ਵੀ ਆਉਂਦਾ ਇਹਨਾਂ ਦਾ, ਸਭ ਕੁਝ ਆਉਂਦਾ ਸੀ।
ਅੱਛਾ, ਫਿਰ ਇਹ ਕਿਵੇਂ ਪੱਕੇ ਹੋ ਗਏ ਜਿਹੜੇ ਹੁਣ ਬੈਠੇ ਨੇ?
ਇਹ ਹੌਲੀ ਹੌਲੀ ਆਪਣੇ ਗਾਂ ਦੇ ਗਾਂ ਰਿਸ਼ਤੇਦਾਰਾਂ ਨੂੰ ਲਿਆਏ, ਗਾਂ ਗਾਂ ਪੱਕੇ ਹੋਈ ਜਾਂਦੇ।
ਅੱਛਾ, ਉਹ ਵੀ ਜਿਹੜੀ ਮੰਡੀ ਤੁਸੀਂ ਕਹਿ ਰਹੇ ਹੋ ਜਿਵੇਂ ਹਨਾ ਵੀ ਕਿੰਨੇ ਕਿੰਨੇ ਸਮੇਂ ਤੋਂ ਕਰ ਰਹੇ ਹੋ?
ਇਹ 90 'ਚ ਐਸੀ 91 92 ਤੋਂ ਉਰੇ ਮੰਡੀ 'ਚ ਜਾ ਰਹੇ ਹਾਂ ਜੀ ਲਗਾਤਾਰ।
ਹੂੰ। ਹੂੰ।
ਸਾਨੂੰ ਪਹਿਲਾਂ ਮਾਰਕੀਟ ਕਮੇਟੀ ਵਾਲਾ ਟਰੈਕਟਰ ਜਾਏਗਾ ਤਾਂ ਲੈਣ ਖੇਤਾਂ ਦੇ ਵਿੱਚ ਦੇ ਮਾਲ ਲਿਆ ਕਰਦਾ ਚੱਕ ਕੇ, ਉਰੇ ਲਿਆਣ ਕੇ ਸਾਨੂੰ ਕਾਊਂਟਰ ਦਿੰਦੇ, ਟੇਬਲ ਦਿੰਦੇ ਤੇ ਸਾਨੂੰ ਬੈਠਣ ਨੂੰ ਜਗ੍ਹਾ ਦਿੰਦੇ ਤੇ ਉਰੇ ਕੋਈ ਬਈਆ ਦਿੰਦਾ ਹੁੰਦਾ, ਸਿਰਫ ਜ਼ਿਮੀਂਦਾਰੇ ਹੁੰਦੇ, ਸਿੰਨੇ ਸੈਕਟਰਾਂ ਵਾਲੇ ਮਾਲ ਤੇ ਸਾਡੇ ਜ਼ਿਮੀਂਦਾਰਾਂ ਦੇ ਮਾਲ ਲੈ ਕੇ ਜਾਂਦੇ ਸੀ।
ਅੱਛਾ। ਹੂੰ। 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 ਤੇ ਹੁਣ ਫਿਰ ਹੁਣ ਕੀ ਮਾਹੌਲ ਬਣਿਆ ਵਾ?
ਹੁਣ ਇਹਨਾਂ ਨੇ ਆਪਣਾ ਮੰਡੀ ਤੋਂ ਆ ਰਿਹਾ, ਇਹ ਦੈੜ ਦੈੜ ਵੇਚ ਰਹੇ, ਜ਼ਿਮੀਂਦਾਰ ਨੂੰ ਕਹਿੰਦੇ ਬਈ ਥੋੜ੍ਹੇ ਬਹੁਤਾ ਜਗ੍ਹਾ ਹੀ ਨਹੀਂ ਉਰੇ।
ਹੂੰ। ਹੂੰ। ਫਿਰ ਤੁਸੀਂ 90 ਦੇ ਬੈਠੇ ਹੋ, ਤੁਸੀਂ ਜਗ੍ਹਾ ਕਿਉਂ ਨਹੀਂ ਦੱਬ ਲਈ ਇੰਨੀ ਉਰੇ?
ਚਲੋ ਜੀ, ਸਾਡਾ ਜਦ ਮਾਲ ਤਿਆਰ ਹੋਊਗਾ ਜਦ ਅਸੀਂ ਖੇਤਾਂ 'ਚ ਪਹੁੰਚੂਗੇ ਜੀ।
ਹੂੰ।
ਇਹਨਾਂ ਦਾ ਰੋਜ਼ ਡੇਲੀ ਲੈ ਕੇ ਆ ਜਾਣਾ।
ਹੂੰ।
ਜੇ ਤਾਂ ਅਸੀਂ ਇਹਨਾਂ ਵਾਲਾ ਕੰਮ ਕਰੂੰਗੇ ਫਿਰ ਸਾਡੀ ਕਿਸਾਨੀ ਕਿੱਥੇ ਜਾਊਗੀ?
ਬਿਲਕੁਲ।
ਕਿਸਾਨੀ ਸਾਡੀ ਕਿੱਥੇ? ਅਸੀਂ ਤਾਂ ਰੋਜ਼ ਕਮਾ ਕੇ ਤਾਂ ਲੈ ਕੇ ਆਉਣਾ, ਜਾਂ ਸਾਡੇ ਖੱਤੇ ਦੇ ਵਿੱਚ ਹੋ ਗਿਆ ਤਾਂ ਅਸੀਂ ਹੁਣ ਮੰਡੀ ਦੇ ਵਿੱਚ ਪਹੁੰਚਾਂਗੇ।
ਹੂੰ। ਹੂੰ।
ਜੇ ਉਰੇ ਨਹੀਂ ਵਿਕੂਗਾ ਅਸੀਂ ਬੜੀ ਮੰਡੀ ਵੇਚਾਂਗੇ,
ਅੱਛਾ, ਫਿਰ ਉਹ ਘਾਟੇ 'ਚ ਵੇਚਣਾ ਪੈਣਾ।
ਉਹ ਘਾਟੇ 'ਚ ਜੋ ਫਿਰ ਇਹਨਾਂ ਨੇ ਖਰੀਦ ਲੈਣਾ, ਉਹ ਇਹ ਆਪਣਾ ਵੱਧ ਵੇਚਣਗੇ।
ਹੂੰ। ਅੱਛਾ, ਇਹ ਵੱਧ ਵੇਚਣਗੇ ਉਰੇ, ਫਰਕ ਆ ਬਸ ਨਾ ਇਹ ਚੀਜ਼ਾਂ ਦਾ।
ਹਾਂ ਹਾਂ, ਇਹ ਸਾਡਾ ਮਿਹਨਤ ਦਾ ਕੰਮ ਆ, ਸਾਡੇ ਤਾਂ ਮਿਹਨਤ ਦੀ ਹੈ ਕਿਸਾਨੀ ਆ।
ਹੂੰ। ਹੂੰ। ਹੂੰ।
ਇਹਨਾਂ ਦਾ ਵਪਾਰੀ ਆ ਲੋਕ ਹੈ ਤਾਂ ਸਾਰੇ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਵਪਾਰ ਕਰਦੇ।